ਸੋਸ਼ਲ ਮੀਡੀਆ ਦੀ ਮਸ਼ਹੂਰ ਇਨਫਲੂਐਂਸਰ pooja sangha ਫਿਰ ਤੋਂ ਚਰਚਾ ਵਿੱਚ ਹੈ। ਪਰ ਇਸ ਵਾਰ ਵਿਵਾਦ ਦੀ ਨਹੀਂ, ਮਨਮੁਟਾਵ ਮੁੱਕਣ ਦੀ ਖ਼ਬਰ ਆਈ ਹੈ। ਕੁਝ ਸਮੇਂ ਤੋਂ ਇਹ ਚਰਚਾ ਚੱਲ ਰਹੀ ਸੀ ਕਿ pooja sangha ਆਪਣੀ ਤੀਜੀ ਵਿਆਹੀ ਜ਼ਿੰਦਗੀ ਤੋਂ ਵੀ ਅਲੱਗ ਹੋ ਚੁੱਕੀ ਹੈ ਅਤੇ ਚੌਥੇ ਵਿਆਹ ਦੀ ਤਿਆਰੀ ਵਿੱਚ ਹੈ। ਪਰ ਹੁਣ ਇਸ ਮਾਮਲੇ ਨੇ ਨਵੀਂ ਦਿਸ਼ਾ ਲੈ ਲਈ ਹੈ। ਹਾਲ ਹੀ ਵਿੱਚ pooja sangha ਦੇ ਤੀਜੇ ਪਤੀ ਵੱਲੋਂ ਇੱਕ ਨਵੀਂ ਸੋਸ਼ਲ ਮੀਡੀਆ ਪੋਸਟ ਸ਼ੇਅਰ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਲਿਖਿਆ, "ਸਭ ਕੁਝ ਸੌਰਟ ਆਊਟ ਹੋ ਚੁੱਕਿਆ ਹੈ, ਆਪਣੇ 'ਚ ਜੋ ਕੁਝ ਵੀ ਸੀ ਕਲੀਅਰ ਹੋ ਚੁੱਕਿਆ ਹੈ ਅਤੇ ਹੁਣ ਅਸੀਂ ਇਕੱਠੇ ਹਾਂ ਅਤੇ ਅਸੀਂ ਆਪਣੀ ਲਾਈਫ 'ਚ ਬਹੁਤ ਖੁਸ਼ ਹਾਂ। ਜੋ ਵੀ ਸਾਡੀ ਗਲਤੀ ਸੀ, ਅਸੀਂ ਆਪਣਾ ਮੈਟਰ ਸੋਲਵ ਕਰ ਲਿਆ ਹੈ।" ਇਹ ਪੋਸਟ ਆਉਣ ਦੀ ਦੇਰ ਸੀ ਕਿ ਲੋਕਾਂ ਵੱਲੋਂ ਇਸ ਵੀਡੀਓ ਉੱਤੇ ਪ੍ਰਤੀਕਿਰਿਆਵਾਂ ਆਉਣ ਲੱਗ ਪਈਆਂ। ਕਈ ਦਰਸ਼ਕਾਂ ਨੇ ਇਹਨਾਂ ਨੂੰ ਸਕ੍ਰਿਪਟਡ ਡਰਾਮਾ ਕਹਿ ਦਿੱਤਾ। ਕਿਸੇ ਨੇ ਆਖਿਆ ਕਿ ਇਹ ਸਾਰਾ ਵਿਵਾਦ ਨਵੇਂ ਫਾਲੋਅਰਸ ਅਤੇ ਇੰਗੇਜਮੈਂਟ ਵਧਾਉਣ ਲਈ ਕੀਤਾ ਗਿਆ। ਹੋਰਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ pooja sangha ਨੇ ਆਪਣੇ ਰਿਸ਼ਤਿਆਂ ਨੂੰ ਵੀ ਕੰਟੈਂਟ ਬਣਾਇਆ ਹੋਇਆ ਹੈ। ਜਦੋਂ ਪ੍ਰਸਿੱਧੀ ਘਟਣ ਲੱਗਦੀ ਹੈ ਤਾਂ ਇੰਜ ਦੇ ਹੱਥਕੰਡੇ ਵਰਤੇ ਜਾਂਦੇ ਨੇ। ਕੁਝ ਲੋਕ ਇਹ ਵੀ ਕਹਿ ਰਹੇ ਸਨ ਕਿ ਜਨਤਾ ਦੀਆਂ ਭਾਵਨਾਵਾਂ ਨਾਲ ਖੇਡਣਾ ਠੀਕ ਨਹੀਂ। ਇਮੋਸ਼ਨਲ ਵਿਸ਼ਿਆਂ ਨੂੰ ਵਾਇਰਲ ਟ੍ਰੈਂਡ ਬਣਾਉਣਾ ਰਿਸ਼ਤਿਆਂ ਦੀ ਗੰਭੀਰਤਾ ਨਾਲ ਖਿਲਵਾੜ ਕਰਦਾ ਹੈ।